ਹੈਲੋ ਜੀ, ਸਤਿ ਸ਼੍ਰੀ ਅਕਾਲ। ਕਿਵੇਂ ਸਾਰੇ? I hope ਸਾਰੇ ਜਣੇ ਠੀਕ ਹੋਵੋਗੇ, ਵਧੀਆ ਹੋਵੋਗੇ। ਟਾਈਮ ਹੋਏ ਵਾ 3:05, 3:05 ਹੋਏ ਪਏ ਆ। ਸਹਿਜ ਆਣੇ ਵਾਲੀ ਆ, ਆਪਾਂ ਸਹਿਜ ਨੂੰ ਲੈ ਕੇ ਆਉਣਾ। 3 ਵਜੇ ਤੱਕ ਆ ਸਕੂਲ ਉਹਦਾ, 8 ਵਜੇ ਤੋਂ ਲੈ ਕੇ 3 ਵਜੇ ਤੱਕ ਹੈ। ਕੱਲ੍ਹ ਮੈਂ ਬਹੁਤ ਝਾੜ ਪਾਈ ਉਹਦੇ ਸਕੂਲ ਵਾਲਿਆਂ ਨੂੰ। ਕੱਲ੍ਹ ਮੇਰੇ ਤੇ ਬਹੁਤ ਕਲਾਸ ਲੱਗੀ ਉਹਨਾਂ ਦੀ। ਅੱਜ ਬਿਲਕੁਲ ਸਹੀ ਰਹੇ। ਕੱਲ੍ਹ ਮੈਂ ਬਹੁਤ ਰੇਲ ਬਣਾਈ ਉਹਦੇ ਸਕੂਲ ਵਾਲਿਆਂ ਦੀ, ਸੱਚੀ। ਐਨੀ ਸਪੀਡ 'ਚ ਲੈ ਕੇ ਜਾਂਦੇ ਆ ਵੈਨ ਨੂੰ। ਮੈਂ ਉਹਨਾਂ ਨੂੰ ਕਿਹਾ ਮੈਂ ਪ੍ਰਿੰਸੀਪਲ ਕੋਲ ਆਉਂਗੀ। ਹੁਣ ਠੀਕ ਚੱਲਦੇ ਆ ਚਾਲ। ਥੋੜ੍ਹਾ ਜਿਹਾ ਧਿਆਨ ਖੁਦ ਰੱਖਿਆ ਕਰੋ ਆਪਣੇ ਬੱਚਿਆਂ ਦਾ। ਜੇ ਤੁਸੀਂ ਸਕੂਲ ਭੇਜਦੇ ਹੋ ਤਾਂ ਸਕੂਲ ਵਾਲੇ ਦੇ ਭਰੋਸੇ ਨਾ ਛੱਡ ਦਿਆ ਕਰੋ। ਆਪਣੇ ਬੱਚਿਆਂ ਦਾ ਆਪ ਧਿਆਨ ਰੱਖਿਆ ਕਰੋ, ਠੀਕ ਹੈ ਨਾ? ਉਹਨਾਂ ਨੂੰ ਕੁਛ ਨਹੀਂ ਲੈਣਾ ਦੇਣਾ, ਉਹਨਾਂ ਨੂੰ ਫੀਸਾਂ ਤੇ ਹੀ ਮਤਲਬ ਹੈ। ਤਾਂ ਮੈਂ ਉਹਨਾਂ ਦੀ ਬਹੁਤ ਰੇਲ, ਮੈਂ ਅਸੀਂ ਬਹੁਤ ਰੀਝਾਂ ਨਾਲ ਲਾਈ ਹੈ ਕੁੜੀ ਆਪਣੀ ਸਕੂਲ 'ਚ। ਇੱਥੇ ਕਿਹੜੀ ਕਿੰਨੀ ਕੁ ਦੂਰ ਆ, ਚਾਰ ਕਦਮ ਤੇ ਸਕੂਲ ਨਹੀਂ ਹੈਗਾ। ਮੈਂ ਕਿਹਾ ਇੰਨੀ ਕਿੰਨੀ ਕਾਹਲੀ ਲੱਗੀ ਹੋਈ ਹੈ, ਇੰਨੀ ਭੱਜਦੇ ਆ ਵੈਨ ਨੂੰ ਲੈ ਕੇ, ਨਿਆਣਾ ਥੱਲੇ ਆ ਜਾਂਦਾ ਐਵੇਂ। ਆ ਗਈ ਸਹਿਜ। ਬਾਹਰ ਦਾ ਵਿਊ ਹੈ ਇਹ। ਐਨ ਹਵਾ ਚੱਲਦੀ ਹੈ, ਧੁੱਪ ਨਿਕਲੀ ਹੋਈ ਹੈ ਅੱਜ। ਕੱਪੜੇ ਮੈਂ ਧੋਤੇ ਦੇ ਸਾਰੇ, ਕੱਪੜੇ ਧੋਤੇ ਸੀਗੇ। ਕੱਪੜੇ ਧੋ ਕੇ ਇੱਥੇ ਤਾਰ ਪਰ ਲਾ ਦਿੱਤੇ। ਮੈਂ ਪਹਿਲਾਂ ਹੀ ਵੋਇਸ ਦੇ ਦੇਗਾ, ਕਿਉਂਕਿ ਬਾਅਦ ਚ ਵੋਇਸ ਦੇਣ 'ਚ ਬਹੁਤ ਪ੍ਰੋਬਲਮ ਹੁੰਦੀ ਹੈ, ਫੋਨ ਹੈਂਗ ਹੁੰਦਾ ਹੈ। ਅਮਰੂਦ ਵੀ ਖਤਮ ਹੋ ਚੱਲੇ, ਮਾੜੇ ਮੋਟੇ ਰਹਿ ਗਏ ਤੇ ਅਮਰੂਦ ਖਤਮ ਹੋ ਚੱਲੇ। ਆਹ ਦੇਖੋ ਤੁਲਸੀ ਕਿੰਨੀ ਲੱਗੀ ਹੋਈ ਹੈ, ਸਾਈਕਲ ਹੀ ਹੈ ਸਹਿਜ ਦੀ। ਦਿਲ ਕਰਦਾ ਠੀਕ ਕਰਾ ਕੇ ਕਿਸੇ ਨੂੰ ਦੇ ਦੇਵਾਂ, ਪਰ ਦਿਲ ਇਹ ਕਰਦਾ ਹੁੰਦਾ, ਮੈਂ ਕਰ ਕੁਛ ਨਹੀਂ ਸਕਦੀ। ਮੇਰੇ ਤਾਂ ਬਸ ਦਿਲ ਹੀ ਆ ਕੋਲ, ਦਿਲ ਇਹ ਕਰਦਾ ਹੁੰਦਾ, ਬਸ ਐਂ ਕਹਿ ਸਕਦੇ, ਦਿਲ ਐਂ ਕਰਦਾ, ਦਿਲ ਐਂ ਕਰਦਾ। ਆਪਣੇ ਡੰਗਰ ਆ ਬੈਠੇ ਆ। ਬਗਾਨੀਆਂ ਧੀਆਂ ਬਗਾਨੀਆਂ ਹੀ ਹੁੰਦੀਆਂ, ਬਗਾਨੀਆਂ ਨੂੰ ਕੋਈ ਨਹੀਂ ਪਿਆਰ ਕਰਦਾ ਹੈਗਾ, ਨਾ ਕੋਈ ਆਪਣਾ ਸਮਝਦਾ। ਆਉਣ ਵਾਲੀ ਆ ਉਹ। ਤੁਹਾਨੂੰ ਮੈਂ ਸਹਿਜ ਦੀ ਇੱਕ ਗੱਲ ਦਿਖਾਉਂਗੀ, ਠੀਕ ਹੈ? ਮੈਂ ਨਾ ਨੂੰ ਸਵੇਰੇ ਨਾ ਫੋਨ ਦੇਖਦੀ ਹੁੰਦੀ ਸਕੂਲ ਜਾਣ ਤੋਂ ਪਹਿਲਾਂ। ਮੈਂ ਇਹਨੂੰ ਕਿਹਾ ਹੁਣ ਰੱਖ ਦੇ ਫੋਨ, ਸਕੂਲ ਚੋਂ ਆ ਕੇ ਵੇਖ ਲਈ, ਵੀ ਮੈਂ ਕੱਪੜੇ ਧੋਊਂਗੀ, ਤੂੰ ਫੋਨ ਦੇਖੀ। ਇਹ ਚੀਜ਼ ਭੁੱਲੀ ਨਹੀਂ ਹੋਊਗੀ, ਦੇਖ ਕੇ ਤੁਹਾਨੂੰ ਮੈਂ ਦਿਖਾਉਂਗੀ। ਹੁਣ ਮੈਨੂੰ ਕਹੂਗੀ ਹੁਣ ਮੈਨੂੰ ਫੋਨ ਦੇ ਦੇ, ਮੈਂ ਚਲਾ ਲਵਾਂ। ਮੈਂ ਨਾ ਉਹਦੀ ਜ਼ਿਆਦਾਤਰ ਵੀਡੀਓ ਪਤਾ ਕਾਹਤੋਂ ਨਹੀਂ ਲੈਂਦੀ ਹੈ, ਕਿਉਂਕਿ ਫੋਨ ਕੁਛ ਵੀ ਬੋਲਣ ਲੱਗ ਗਈ ਉਹ, ਪਤਾ ਨਹੀਂ ਕਿੱਥੇ ਦਾ ਹਿੱਲੀ ਹੈ, ਕੁਛ ਵੀ ਬੋਲ ਦਿੰਦੀ ਹੈ। ਨਿਆਣਾ ਫਿਰ ਠੀਕ ਨਹੀਂ ਹੁੰਦਾ ਹੈਗਾ।
ਇਹ ਨਹੀਂ ਪਤਾ ਉਹਨੇ ਕਿਹੜੇ ਵੇਲੇ ਕਿਆ ਬੋਲ ਦੇਣਾ। ਫਿਰ ਇਸ ਚੀਜ਼ 'ਤੇ ਇਫੈਕਟ ਪੈਂਦਾ ਹੈ, ਵੀਡੀਓ 'ਚ ਵੀ ਪੈਂਦਾ ਹੈ। ਇੱਕ ਮੈਂ ਚੈਨਲ ਤਾਂ ਬਣਾਇਆ ਹੋਇਆ ਉਹਦਾ, ਮੈਂ ਹਾਲੇ ਵੀਡੀਓ ਪਾਉਂਦੀ ਨਹੀਂ ਉਹਦੀ, ਕਿਉਂਕਿ ਹਾਲੇ ਉਹਨੂੰ ਪਤਾ ਹੀ ਨਹੀਂ ਕਿਆ ਬੋਲਣਾ, ਥੋੜ੍ਹੀ ਜਿਹੀ ਹੋਰ ਵੱਡੀ ਹੋ ਜਾਵੇ ਫਿਰ। ਚੈਨਲ ਤਾਂ ਇਹ ਵੀ ਉਸੇ ਦਾ ਹੀ ਹੈ। ਪਰ ਇੱਕ ਗੱਲ ਜ਼ਰੂਰ ਮੈਂ ਕਹਿਣਾ ਚਾਹੂੰਗੀ, thank you ਜੋ ਮੇਰੇ vlog ਦੇਖਦੇ ਆ, thank you ਸਾਰਿਆਂ ਦਾ। ਪਲੀਜ਼ ਵੱਧ ਤੋਂ ਵੱਧ ਸਪੋਰਟ ਕਰੋ, ਠੀਕ ਹੈ ਜੀ। ਮੈਨੂੰ ਤੁਹਾਡੇ ਸਪੋਰਟ ਦੀ ਬਹੁਤ ਨੀਡ ਹੈ, ਠੀਕ ਹੈ ਜੀ, ਬਹੁਤ ਜ਼ਿਆਦਾ ਨੀਡ ਹੈ ਸਪੋਰਟ ਦੀ। ਅਤੇ ਬੇਗਾਨੀਆਂ ਧੀਆਂ ਬੇਗਾਨੀਆਂ ਹੀ ਹੁੰਦੀਆਂ, ਬੇਗਾਨਿਆਂ ਨੂੰ ਕੋਈ ਆਪਣਾ ਨਹੀਂ ਸਮਝਦਾ, ਜਿੰਨਾ ਮਰਜ਼ੀ ਕਰ ਲੈਣ। ਕੱਲ੍ਹ ਮੈਂ ਤੁਹਾਨੂੰ ਦਿਖਾਇਆ ਹੀ ਤਾਂ ਪਿਛਲੀ ਵੀਡੀਓ 'ਚ ਵੀ ਮੈਂ ਕੰਮ ਕਰਿਆ। ਇਸ ਚੀਜ਼ ਨੂੰ ਨੈਗੇਟਿਵਿਟੀ 'ਚ ਲੈ ਕੇ ਗਏ ਆ ਕੁਝ ਘਰ ਦੇ ਜਿਹੜੇ ਹੈਗੇ ਆ। ਆਪਣੀ ਕੁੱਖੋਂ ਜੰਮੀ ਧੀ ਚਾਹੇ ਜਿੰਨੀਆਂ ਮਰਜ਼ੀ ਗਲਤੀਆਂ ਕਰ ਲਵੇ, ਹੈ ਨਾ, ਜਿਹੜੀ ਮਾਂ ਹੁੰਦੀ ਹੈ ਬਾਪ ਤੱਕ ਉਹਦੀ ਉਹ ਗੱਲ ਨਹੀਂ ਜਾਣ ਦਿੰਦੀ, ਲੁਕਾਉਂਦੀ ਹੈ, ਹੈ ਨਾ, ਹੋਰਾਂ ਤੋਂ ਵੀ ਲੁਕਾਉਂਦੀ ਅਤੇ ਬਾਪ ਤੋਂ ਵੀ ਲੁਕੋ ਕੇ ਰੱਖਦੀ ਧੀ ਦੀ ਹਰ ਇੱਕ ਗਲਤੀ। ਪਰ ਜੇ ਬੇਗਾਨੀ ਧੀ ਤੋਂ ਨੂਣ ਤੱਕ ਵੱਧ ਪੈ ਜਾਵੇ ਦਾਲ ਸਬਜ਼ੀ 'ਚ, ਉਹ ਵੀ ਬਾਹਰ 'ਚ ਲੱਗੇ ਹੋਏ ਨੌਕਰਾਂ ਨੂੰ ਤੱਕ ਦੱਸੂਗੀ, ਭਈਆਂ ਨੂੰ ਵੀ, ਭਈਆਂ ਤੱਕ ਨੂੰ ਦੱਸਦੀ ਆ ਇਹਨੇ ਇਹ ਕਰਿਆ, ਝੂਠੇ ਇਲਜ਼ਾਮ ਲਗਾ ਦੇਣੇ, ਠੀਕ ਹੈ ਜੀ। ਬੇਗਾਨੀਆਂ ਧੀਆਂ 'ਤੇ ਝੂਠੇ ਇਲਜ਼ਾਮ ਲੱਗਦੇ ਆ। ਮੈਂ ਕਈ ਵਾਰੀ ਦਿਲ ਕਰਦਾ ਕਿ ਖੋਲ੍ਹ ਕੇ ਆਪਣੀ ਜ਼ਿੰਦਗੀ ਸਭ ਦੇ ਅੱਗੇ ਰੱਖ ਦੇਵਾਂ, ਪਰ ਫਿਰ ਮੈਂ ਸੋਚਦੀ ਹਾਂ ਵੀ ਕੁਛ ਚੀਜ਼ਾਂ ਪਰਦੇ 'ਚ ਰਹਿਣ ਤਾਂ ਠੀਕ ਹੈ। Thank you. ਆਊਗੀ ਸਹਿਜ, ਮੈਂ ਮਿਲਾਉਂਦੀ ਹਾਂ। ਮੈਂ ਆਪਣੀ ਵੋਇਸ ਪਹਿਲਾਂ ਹੀ ਦੇ ਦੇ ਕਰਨੀ, ਕਿਉਂਕਿ ਨਾ ਐਡਿਟ ਕਰਨ 'ਚ ਬਹੁਤ ਪ੍ਰੋਬਲਮ ਆਉਂਦੀ ਹੈ, ਬਹੁਤ ਗੁੱਸਾ ਲੱਗਦਾ ਮੈਨੂੰ, ਫੋਨ ਮੇਰਾ ਹੈਂਗ ਹੁੰਦਾ, ਮੈਨੂੰ ਬਹੁਤ ਹੁੰਦਾ, 2-2 ਘੰਟੇ ਚੱਲਦਾ ਹੀ ਨਹੀਂ ਹੈਗਾ, ਪਤਾ ਨਹੀਂ ਕਿਆ ਪ੍ਰੋਬਲਮ ਹੋਈ ਵੀ ਹੈ ਕਿਆ ਨਹੀਂ। ਕੰਧਾਂ 'ਚ ਮੇਰੇ ਤਾਂ ਤਰੇੜਾਂ ਆ ਗਈਆਂ, ਦੇਖ ਲਓ ਕਿੰਨੀ ਤਰੇੜਾਂ ਪਾਣੀ ਕਰਕੇ, ਬਾਰਿਸ਼ ਕਰਕੇ ਆਈਆਂ। ਮੈਂ ਸੌਂਦੀ ਨਹੀਂ ਹੈਗੀ ਰਾਤ ਨੂੰ, ਮੈਨੂੰ ਡਰ ਲੱਗਦਾ ਮੈਂ ਕਿਤੇ ਗਿਰ ਨਾ ਜਾਵੇ, ਗਿਰ ਨਾ ਜਾਵੇ। ਮੈਂ ਸੋਚਦੀ ਜਦ ਗਿਰਨ ਲੱਗੂ ਮੈਂ ਸਹਿਜ ਨੂੰ ਚੱਕ ਕੇ ਫਟ ਦੇਣੀ ਭੱਜੂਗੀ ਬਾਹਰ ਨੂੰ। ਮੈਂ ਸੌਂਦੀ ਨਹੀਂ ਹੈਗੀ ਸੱਚੀ। ਮੈਂ ਫੋਨ ਵੀ ਮੈਂ ਚਾਹਾਂ ਤਾਂ ਰਾਤ ਨੂੰ ਮੈਂ ਲਾਈਵ ਹੋ ਜਾਵਾਂ, ਮੈਨੂੰ ਕਿਉਂ ਮੈਨੂੰ ਨੀਂਦ ਨਹੀਂ ਆਉਂਦੀ, ਬਟ ਮੈਂ ਹੁੰਦੀ ਨਹੀਂ, ਕਿਉਂਕਿ ਮੇਰੇ ਤਾਂ ਨੈਗੇਟਿਵਿਟੀ ਗੱਲਾਂ ਫਿਰ ਬਣਨੀਆਂ। ਰਾਤ ਨੂੰ ਲਾਈਵ ਬੈਠੀ ਰਹਿੰਦੀ ਹੈ, ਲਾਈਕ ਕਰੋ, ਕਮੈਂਟ ਕਰੋ, ਪਤਾ ਤਾਂ ਹੈ ਨਹੀਂ। ਜਿਹੜੇ ਪੜ੍ਹੇ ਲਿਖੇ ਆ, ਜਿਹੜੇ ਜਾਣਦੇ YouTube ਨੂੰ ਵੀ YouTube ਚੀਜ਼ ਕਿਆ ਏ, ਉਹ ਵੀ ਉਹ ਜਾਣ ਕੇ ਕਰਦੇ ਆ। ਇਹ ਕੋਈ ਗੰਦੀ ਚੀਜ਼ ਤਾਂ ਨਹੀਂ ਹੈ, ਮੇਰੀ ਵੀਡੀਓ ਇਹ ਜੀ ਗੰਦੀ ਤਾਂ ਨਹੀਂ ਹੈ, ਸਿਰ 'ਤੇ ਚੁੰਨੀ ਹੁੰਦੀ ਹੈ। ਹਾਂ, ਥੋੜ੍ਹੀ ਜਿਹੀ ਮੈਂ ਉਹ ਬਣਾ ਲੈਂਦੀ ਹਾਂ, ਚਲ ਕਈ ਵਾਰੀ ਫਨੀ ਵੀਡੀਓਜ਼ ਬਣਾ ਲੈਂਦੀ ਹਾਂ ਵੀ ਚਲ ਮਿਕਸ ਜਾਂ ਮਿਕਸ ਕੰਟੈਂਟ ਹੈ ਹੋ ਜਾਂਦਾ ਥੋੜ੍ਹਾ ਜਿਹਾ, ਬਟ ਐਵੇਂ ਇਹੋ ਜਿਹੀ ਵੀਡੀਓ ਮੈਂ ਕਦੇ ਨਹੀਂ ਬਣਾਈ। ਮੈਨੂੰ ਖੁਦ ਪਤਾ ਹੈ, ਮੈਨੂੰ ਖੁਦ ਨੂੰ ਆਪਣੀ ਇੱਜ਼ਤ ਦਾ ਸਭ ਨੂੰ ਪਤਾ ਹੁੰਦਾ ਹੈ ਨਾ, ਆਪਣੀ ਰਿਸਪੈਕਟ ਸਭ ਨੂੰ ਪਤਾ ਹੁੰਦੀ ਹੈ ਕਿਵੇਂ ਦੀ ਹੈ। Thank you very much ਸਾਰਿਆਂ ਦਾ। ਜੋ ਮੇਰੀ ਵੀਡੀਓ ਵੇਖਦੇ ਆ, ਪਲੀਜ਼ ਚੈਨਲ ਸਬਸਕ੍ਰਾਈਬ ਕਰ ਦਿਆ ਕਰੋ ਅਤੇ ਬੈਲ ਆਈਕਨ ਦਬਾ ਲਿਆ ਕਰੋ ਅਤੇ ਵੀਡੀਓ ਨੂੰ ਲਾਈਕ ਕਮੈਂਟ ਜ਼ਰੂਰ ਕਰ ਦਿਆ ਕਰੋ ਇੱਕ ਛੋਟਾ ਜਿਹਾ, ਕਿਉਂਕਿ ਹੌਸਲਾ ਮਿਲਦਾ ਤੁਹਾਡੇ ਕਮੈਂਟਾਂ ਨਾਲ, ਠੀਕ ਹੈ ਜੀ, ਲਾਈਕ ਨਾਲ। Thank you so much.
ਸਤਿ ਸ਼੍ਰੀ ਅਕਾਲ।
ਮੰਮੀ ਜੀ।
ਮੰਮਾ ਜੀ, ਸਤਿ ਸ਼੍ਰੀ ਅਕਾਲ।
ਕਿਵੇਂ ਗਿਆ ਅੱਜ ਮੇਰੇ ਪੁੱਤ ਦਾ ਸਕੂਲ?
ਮੈਂ ਬੱਸ 'ਚ ਚੜ੍ਹ ਕੇ ਗਿਆ ਤਾ।
ਬੱਸ 'ਚ ਚੜ੍ਹ ਕੇ ਗਿਆ ਨਾ?
ਹਾਂ।
ਕਿਆ ਕਰਿਆ ਅੱਜ ਸਕੂਲ 'ਚ?
ਮੈਂ ਸਕੂਲ 'ਚ ਉਹ ਗਿਆ ਦਾ ਪੜ੍ਹਾਈ। ਮੈਨੂੰ ਮੈਮ ਨੇ ਚੋਕਲੇਟ ਤਾਈਂ ਦੇ, ਮੈਂ ਰੋਟੀ ਫਿਨਿਸ਼ ਕਰਕੇ ਆਈ ਹਾਂ।
ਓ ਮੇਰੀ ਮਾਂ, ਮੈਂ ਮਰ ਜਾਂ, ਮੇਰਾ ਪੁੱਤ ਰੋਟੀ ਫਿਨਿਸ਼ ਕਰਕੇ ਆਇਆ। ਚੋਕਲੇਟ ਦਿੱਤੀ ਮੈਡਮ ਨੇ?
ਹਾਂ।
ਸੱਚੀ?
ਸੱਚੀ।
ਆ ਗਈ ਜੀ ਸਹਿਜ ਮੇਰੀ। ਪਹਿਲਾਂ ਇਹਨੂੰ ਰੱਖ ਦੇ।
ਠੀਕ ਹੈ। ਫਿਰ ਮੈਂ ਜਿੱਪ ਖੋਲ ਕੇ ਦੇ, ਮੇਰਾ ਟਿਫਨ ਸਕੂਲ 'ਚ ਹੀ ਰਹਿ ਗਿਆ ਤਾ, ਫਿਰ ਮੈਂ ਕੀ ਕਰਾਂ?
ਫਿਰ ਮੈਂ ਤੇਰੀ ਕੁਟਾਈ ਕਰੂੰਗੀ ਤੇ ਸਕੂਲ 'ਚ ਰਹਿ ਗਿਆ ਹੋਗਾ। ਕਹਿੰਦੀ ਰੋਟੀ ਫਿਨਿਸ਼ ਕਰਕੇ ਆਈ ਆ। ਓ ਮਾਈ ਗॉड, ਸੱਚੀ ਫਿਨਿਸ਼ ਕਰਤੀ ਮੇਰੇ ਪੁੱਤ ਨੇ ਤਾਂ ਰੋਟੀ, ਸੱਚੀ ਫਿਨਿਸ਼ ਕਰਤੀ। ਅੱਜ ਮੈਂ ਇਹਨੂੰ ਦਿੱਤੀ ਸੀਗੀ ਆਲੂ ਦੀ ਸਬਜ਼ੀ, ਕੱਲ ਨੂੰ ਦਊਂਗੀ ਦਾਲ, ਫੇਰ ਲਾਉਂਗੇ ਕੁਝ ਹੋਰ ਨਵੀਂ ਸਬਜ਼ੀ। ਹੁਣ ਮੈਂ ਰੋਜ਼ ਵਲੌਗ ਬਣਾਏ ਕਰਨੇ, ਪਾਏ ਕਰਨੇ, ਪਲੀਜ਼ ਵਾਚ ਕਰਿਆ ਕਰਿਓ, ਠੀਕ ਹੈ? ਤੇ ਲਾਈਵ ਵੀ ਆਏ ਕਰਨਾ। ਕੱਪੜੇ ਚੇਂਜ ਕਰ ਲੈ ਪੁੱਤ ਪਹਿਲਾਂ, ਆ ਜਾ, ਕੱਪੜੇ ਚੇਂਜ ਕਰਾ ਲੈ, ਆ ਜਾ।
ਮੇਰਾ ਵਨ ਹੈਗਾ ਹੀ ਨਹੀਂ।
ਕੋਈ ਨਾ, ਹੋਰ ਲੈ ਲਈ, ਹੋਰ ਦੇ ਦੂਗੀ ਦਾਦੀ ਆ ਕੇ, ਆ ਜਾ।
ਦਾਦੀ ਪਈ ਹੋਈ ਆ।
ਹਾਂ, ਇਹ ਸਹਿਜ ਦੇ ਕਰਤੇ ਮੈਂ ਕੱਪੜੇ ਚੇਂਜ। ਸਹਿਜ ਨੂੰ ਦਿੰਦੇ ਹੁਣ ਚਾਹ ਪਾਣੀ ਬਣਾ ਕੇ। ਸਹਿਜ ਨੇ ਅੱਜ ਰੋਟੀ ਫਿਨਿਸ਼ ਕਰਤੀ, ਚੋਕਲੇਟ ਦਿੱਤੀ। ਕਹਿੰਦੀ ਮੈਡਮ ਨੇ, ਇਹੋ ਜਿਹੀਆਂ ਮੈਡਮਾਂ ਸਾਡੀ ਹੁੰਦੀਆਂ ਨੇ ਕਿਤੇ, ਕੁੱਟਣ ਵਾਲੀਆਂ ਮੈਡਮਾਂ ਦੀ। ਗਲਤੀ ਕਿਸੇ ਦੀ ਹੁੰਦੀ ਤੀ, ਕੁਟਾਈ ਕਿਸੇ ਦੀ ਕਰ ਦਿੰਦੀ ਝੱਲੀ ਬੋਲੀ ਜੀ ਮੈਡਮਾਂ ਦੀ।
ਮੰਮਾ ਜੀ।
ਹਾਂਜੀ।
ਚੱਪਲਾਂ ਕਿੱਥੇ ਆ?
ਚੱਪਲ ਇੱਕ ਬੈੱਡ ਥੱਲੇ ਵੇਖ ਲੈ। ਕਹਿੰਦੀ ਚੱਪਲਾਂ ਕਿੱਥੇ ਆ? Thank you so much watch ਕਰਦੇ ਆ। ਥੋੜੀ ਜਿਹੀ ਮਸਤੀ ਦੀ ਸ਼ਾਮ ਨੂੰ ਦਿਖਾ ਦੂੰ ਤੁਹਾਨੂੰ, ਫਿਰ ਵਲੌਗ the and ਹੈ, ਐਂਡ ਕਰ ਦਿੰਦੇ ਆ। ਮੈਂ ਰੋਜ਼ ਵਲੌਗ ਪਾਏ ਕਰਨੇ ਆ, ਪਲੀਜ਼ ਵਾਚ ਕਰਿਆ ਕਰੋ, ਚੈਨਲ ਸਪੋਰਟ ਕਰੋ ਵੱਧ ਤੋਂ ਵੱਧ। ਇੱਕ ਮਹੀਨਾ ਕਰ ਦਿਓ, ਬਹੁਤ ਹੈ, ਜ਼ਿਆਦਾ ਨਹੀਂ ਕਰਨਾ। ਸਹਿਜ ਤਾਂ ਗਈ, ਆਈ ਵੀ ਸਹਿਜ ਦੀ ਪੋਟੀ ਭੱਜ ਗਈ। ਇਹਨੂੰ ਚੋ ਚੜਿਆ ਹੋਇਆ, ਉਹ ਦੂਈ ਵਾਸ਼ ਬੇਸਿਨ 'ਚ ਬਹਿ ਜਾਂਦੀ ਆ ਹੁਣ ਇਹ ਸੀਟ 'ਚ। ਇਹਨੂੰ ਚੋ ਚੜਿਆ ਹੋਇਆ ਆਪੇ ਕਰਨ ਦਾ। ਕਰਨਾ ਵੀ ਚਾਹੀਦਾ ਨਿਆਣਾ, ਜੇ ਕੋਈ ਕੰਮ ਕਰਦਾ ਨਿਆਣੇ ਨੂੰ ਰੋਕਣਾ ਨਹੀਂ ਚਾਹੀਦਾ, ਨਿਆਣੇ ਨੂੰ ਕਰਨ ਦੇਣਾ ਚਾਹੀਦਾ, ਤਾਂ ਹੀ ਨਿਆਣਾ ਸਿੱਖਦਾ ਹੈ। ਜੇ ਆਪਾਂ ਸੋਚੀ ਜਾਈਏ ਵੀ ਨਿਆਣਾ ਏ, ਨਿਆਣਾ ਏ, ਨਿਆਣੇ ਹੀ ਸਿੱਖਦੇ ਹੁੰਦੇ ਆ, ਹੋਰ ਕਿਵੇਂ ਸਿੱਖਣਗੇ? ਜੇ ਸਿੱਖਣ ਦਊਂਗੇ ਤਾਂ ਹੀ ਸਿੱਖੂਗੇ ਨਿਆਣੇ, ਐਂ ਤਾਂ ਸਿੱਖ ਨਹੀਂ ਸਕਦੇ। ਹਾਂਜੀ, ਅੱਜ ਫਿਰ ਗਏ ਹੋਏ ਆ ਘਰ ਦੇ ਸਹਿਜ ਫਿਰਦੇ। ਸਹਿਜ, ਇੱਥੇ ਨਾ ਫਿਰ ਪੁੱਤ, ਸੱਪ ਸੁੱਪ ਹੁੰਦਾ। ਅੱਜ ਫਿਰ ਗਏ ਹੋਏ ਆ, ਕੱਲ ਵੀ ਤੁਹਾਨੂੰ ਤੁਸੀਂ ਦੇਖੇ ਤਾਂ ਸ਼ੋਰਟ ਵੀਡੀਓ, ਸ਼ੋਰਟ ਰਾਹੀਂ। ਅੱਜ ਫਿਰ ਇਹਨੂੰ ਕੱਖ ਪਾਉਂਗੀ, ਠੀਕ ਹੈ ਜੀ। ਆ ਬਲਦ ਹੈ, ਆਪਣੀ ਗੈਂ ਆ। ਮੈਂ ਤਾਂ ਆਪਣੀ ਕਹਿੰਦੀ ਇਹਨਾਂ ਨੂੰ, ਪਰ ਕਹਿਣ ਵਾਲੇ ਕਹਿੰਦੇ ਤੇਰੀ ਨਹੀਂ ਹੈ, ਬੇਦਖਲ ਇਹਨੂੰ। ਆਹ ਕੱਟਾ ਏ, ਇੱਕ ਆਹ ਮਟਰੂ ਹੈ। ਕੁਚੀ ਪੁਚੀ ਕੁਚੀ ਪੁਚੀ ਕੁਚੀ ਪੁਚੀ ਕੁਚੀ ਪੁਚੀ।
ਪਿਆਰੇ ਲੱਗਦੇ ਆ, ਛੋਟੇ ਛੋਟੇ ਹੁੰਦੇ ਨਾ ਜਿਹੜੇ, ਬਹੁਤ ਪਿਆਰੇ ਲੱਗਦੇ, ਨਾਈਸ ਲੱਗਦੇ ਆ। ਮੈਂਸ ਆਪਣੀ ਬੁੱਗਲੋ ਜੀ, ਜਿਹੜੀ ਦੂਈ ਮੈਸਾਂ ਦੀਆਂ ਨਾ, ਇਹਦੇ ਨਾਲ ਦੀਆਂ ਦੀਆਂ ਉਹ, ਜੇ ਮੇਰਾ ਵਿਆਹ ਹੋ ਕੇ ਆਇਆ ਆ, ਬਹੁਤ ਮਾਰਦੀ ਤੀ ਪਈ, ਉਹ ਤਾਂ ਇਹ ਨਹੀਂ ਮਾਰਦੀ ਸਾਊ ਹੈ। ਇਹ ਛੋਟੀ ਜਿਹੀ ਤੀ, 4 ਸਾਲ।
ਜੀ ਕੌਣ ਛੋਟੀ ਜੀ? ਜੀ ਕੌਣ ਛੋਟੀ ਜੀ?
ਐਨੀ ਬਦਬੂ ਆਉਂਦੀ ਹੈ ਨਾ ਬੱਕਰੀਆਂ ਦੀ ਭਾਈ, ਪਤਾ ਨਹੀਂ ਸ਼ਹਿਦ ਦਾ ਬਾਪ ਇਹਨਾਂ ਦਾ ਕਿਆ ਕਰੂਗਾ। ਕੱਖ ਪਾ ਦਿੰਦੀ ਹੁਣ ਫਟਾਫਟ। ਅੱਜ ਇੱਕ ਸਪੈਸ਼ਲ ਉਹ ਹੈ ਮੇਰੇ ਕੋਲ, ਜੇ ਘਰ ਦੇ ਨਹੀਂ ਆਏ ਉਹ ਤੋਂ ਪਹਿਲਾਂ ਉਹ ਤੋਂ, ਠੀਕ ਹੈ।
ਮੈਂ ਵੀ ਗੱਲ ਸੁਣੂੰਗੀ।
ਖੜ ਜਾ, ਚਲੋ।
ਹੈਲੋ ਗਾਇਸ, ਨਾਨੂ ਜੀ ਸਤਿ ਸ਼੍ਰੀ ਅਕਾਲ।
ਮੈਂ ਤੈਨੂੰ ਥੱਪੜ ਮਾਰਨਾ ਸ਼ਾਇਦ, ਤੂੰ ਪਾਗਲ ਹੈ।
ਨਾਨੂ ਜੀ ਸਤਿ ਸ਼੍ਰੀ ਅਕਾਲ।
ਤੇ ਖੜੇ, ਤੈਨੂੰ ਦੱਸਾਂ ਨਾਨੂ ਆ ਪਾਣੀ ਤੈਨੂੰ ਕਿਆ ਕੋਈ ਨਹੀਂ ਹੈ ਵਿੱਚ, ਸੁਣਦੀ ਨਹੀਂ ਗੱਲ। ਚੱਲ ਪਰਾਂ, ਤੂੰ ਵੀਡੀਓ ਨਾ ਪੁੱਤ ਖਰਾਬ ਕਰ, ਮੈਂ ਥੱਪੜ ਮਾਰਨਾ ਤੇਰੇ। ਚੱਲ ਤੂੰ ਚੱਲ
ਹੈਲੋ ਗਾਇਸ। ਨਾਨੂ।
ਚੱਲ ਚੱਲ ਉਧਰ ਚੱਲ।
ਅੱਛਾ।
ਬਾਹਰ ਨਿਕਲ ਜਾ।
ਸਹਿਜ, ਚੱਲ। ਦਰਵਾਜ਼ਾ ਕੇ ਹੱਥ ਨੂੰ ਲਾ ਦੇ, ਤੂੰ ਖੋਲ ਕੇ ਆ ਗਈ। ਦਰਵਾਜ਼ਾ ਲਾ ਕੇ ਆ ਪੁੱਤ, ਕੁੱਤਾ ਵੜ ਜੂਗਾ ਬਾਈ, ਕੱਟੜੂ ਨੂੰ ਖਾ ਜੂਗਾ ਛੋਟੇ ਜਿਹੇ ਨੂੰ। ਚੱਲ ਦਰਵਾਜ਼ਾ ਬੰਦ ਕਰਕੇ ਆ। ਮੈਂ ਚੱਲ ਚੱਲ। ਹਾਂਜੀ, ਮੈਂ ਕੱਖ ਪਾਤਾ ਤੀ। ਸੌਰੀ, ਪੂਰੀ ਉਹ ਵੀਡੀਓ ਨਹੀਂ ਬਣੀ ਕਿਉਂਕਿ ਮੇਰੇ ਫੋਨ 'ਚ ਇੰਨੀ ਮੈਮਰੀ ਨਹੀਂ ਹੈਗੀ ਕਿ ਮੈਂ ਬਣਾ ਸਕਾਂ ਜ਼ਿਆਦਾ। ਮੈਨੂੰ ਕੁਝ ਵੀਡੀਓ ਡਿਲੀਟ ਕਰਨੀ ਪਈ। ਆ ਮੈਂਸ ਨੂੰ ਕੱਖ ਪਾਤੇ, ਅੱਜ ਫਿਰ ਬੰਨਤੀ, ਸਫਾਈ ਕੀਤੀ ਹੈ ਥੱਲੇ, ਠੀਕ ਹੈ। ਬਾਹਰ ਵੀ ਸਾਰਿਆਂ ਨੂੰ ਪਾਤਾ ਕੱਖ। ਆ ਦੇਖੋ, ਆਹ ਬੱਕਰੀਆਂ, ਆ ਬੱਕਰਾ ਨਾ ਹਰਾਮੀ ਆ, ਉਹਨੂੰ ਵਿਚਾਰੇ ਨੂੰ ਖਾਣ ਨਹੀਂ ਦਿੰਦਾ ਮਰੀ ਜੀ ਨੂੰ। ਟੱਕਰਾਂ ਮਾਰ, ਇਸ ਕਰਕੇ ਇੱਧਰ ਗੇਰੇ ਵੀ ਆ, ਇੱਧਰ ਲੱਗੇ ਲੈਣ ਇਹਨੇ। ਉਹ ਵਿਚਾਰੀ ਖਾ ਲਵੇ ਉੱਧਰ, ਉਹਨੂੰ ਖਾਣ ਹੀ ਨਹੀਂ ਦਿੰਦੇ ਦੋਹੇ ਮੀਆਂ ਬੀਵੀ। ਉਹ ਵਿਚਾਰੀ ਉਹ ਬੱਕਰੀ, ਉਹਨੂੰ ਖਾਣ ਨਹੀਂ ਦਿੰਦੇ ਇਹ। ਅੱਗੇ ਨੂੰ ਆ ਦੇਖੋ, ਗੋਹਾ ਗਾਹਾ ਸਾਰਾ ਅੱਜ ਸਾਫ਼ ਕਰਤਾ। ਅੱਜ ਉਹ ਵੀਡੀਓ ਮੈਂ ਨਹੀਂ ਬਣਾ ਪਾਈ, ਸੌਰੀ, ਕਿਉਂਕਿ ਫੋਨ 'ਚ ਇੰਨੀ ਮੈਮਰੀ ਨਹੀਂ ਹੈਗੀ, ਮੇਰਾ ਫੋਨ ਇੰਨਾ ਵਧੀਆ ਨਹੀਂ ਹੈਗਾ। ਆਹ ਗੈਂ ਨੂੰ ਪਾਤਾ, ਪਾਇਆ ਹੋਇਆ, ਖਾ ਰਹੀ ਹੈ। ਤੇ ਹਟ ਜਾ। ਆ ਕੱਟੇ ਨੂੰ ਪਾਇਆ, ਉਹ ਬਾਅਦ ਖਾਂਦਾ। ਉਧਰ ਸਾਰੇ ਲੱਗੇ ਹੋਏ ਆ, ਹੁਣ ਚਾਹ ਦੇਣੀ ਹੈ।
ਹਾਂਜੀ, ਤੁਸੀਂ ਕੱਲ੍ਹ ਵੇਖਿਆ ਤੀ, ਮੈਂ ਕੱਖ ਕੱਲ੍ਹ ਵੀ ਪਾਇਆ ਤਾਂ ਪਤਾ ਕਿਆ ਕਰਿਆ? ਪਸੰਦ ਨਹੀਂ ਆਇਆ, ਨਕਲਾਂ ਜਿਹਨੇ ਕੱਢਣੀ ਹੁੰਦੀ ਹੈ, ਕਹਿੰਦਾ ਤੂੜੀ ਜਾ, ਤੂੜੀ ਸਾਰੀ ਖਤਮ ਕਰ ਦੇ, ਸਾਰਾ ਤੂੜੀ ਪਾਤੀ ਡੰਗਰਾਂ ਨੂੰ। ਸਿਫਤ ਨਹੀਂ, ਬਗਾਨੀ ਧੀਆਂ ਦੀ ਕਦੇ ਕੋਈ ਸਿਫਤ ਨਹੀਂ ਕਰ ਸਕਦਾ, ਇਹ 16 ਆਨੇ ਸੱਚ ਹੈ ਗੱਲ। ਬਗਾਨੀਆਂ ਬਗਾਨੀਆਂ ਹੁੰਦੀਆਂ, ਬਗਾਨੀਆਂ ਨੂੰ ਕੋਈ ਆਪਣਾ ਬਣਾਉਂਦਾ ਹੀ ਨਹੀਂ। ਸਹਿਜ, ਸਟੈਂਡ ਇੱਥੇ ਦੇ ਦੇ। ਬਗਾਨੀਆਂ ਨੂੰ ਕੋਈ ਆਪਣਾ ਬਣਾਉਂਦਾ ਹੀ ਨਹੀਂ, ਬਗਾਨੀ ਧੀਆਂ ਕਿਆ ਕਰਨ ਫਿਰ? ਬਗਾਨਾ ਦਾ ਤਾਂ ਕਸੂਰ ਨਹੀਂ ਹੁੰਦਾ। ਗੱਲ ਕਾਹਤੋਂ ਨਹੀਂ ਸੁਣਦੀ ਹੁੰਦੀ ਕੋਈ, ਹੈਂ? ਤੈਨੂੰ ਮੈਂ ਹੁਣ ਥੱਪੜਾਂ ਨਾਲ ਮਾਰਿਆ ਤਾਂ ਨਾ, ਹੋਰ ਮਾਰਾਂ?
नहीं, मैं तेरे भी, मैं बड़ी होके मारूंगी।
ਸਹਿਜ ਵੀ ਨਾ ਬਹੁਤ ਤੰਗ ਕਰਦੀ ਆ।
Thank you so much. आज का व्लॉग बस इतना ही था। मिलते हैं अगले व्लॉग 'ਚ। Please like, comment, share.